ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਦੀ ਚੜ੍ਹਦੀ ਕਲਾ ਰਵੇ ਸਾਰਿਆਂ ਤੇ। ਜੋ ਵੀ ਹਾਲਾਤ ਪੰਜਾਬ ਤੇ ਚੱਲ ਰਹੇ ਨੇ, ਛੇਤੀ ਤੋਂ ਛੇਤੀ ਠੀਕ ਹੋ ਜਾਣ, ਇਹੋ ਅਰਦਾਸ, ਇਹੋ ਬੇਨਤੀ ਹੈ ਬਾਬਾ ਜੀ ਵਾਹਿਗੁਰੂ ਜੀ ਦੇ ਅੱਗੇ। ਅੱਜ ਅਸੀਂ ਗਏ ਸੀਗੇ ਗੁਰੂ ਹਰਸਹਾਏ, ਸਾਡੇ ਪਿੰਡ ਦਾ ਇੱਕ ਸ਼ਹਿਰ ਪੈਂਦਾ ਹੈ ਇੱਥੋਂ ਕੋਈ 8-10 ਕਿਲੋਮੀਟਰ, ਤੇ ਉੱਥੇ ਗਏ ਤੇ ਪਰ ਅੱਧੇ ਰਸਤੇ ਤੋਂ ਸਾਨੂੰ ਵਾਪਸ ਆਉਣਾ ਪੈ ਗਿਆ, ਕਿਉਂਕਿ ਉਸ ਰਾਹ ਤੇ ਅੱਧੇ ਰਾਹ ਤੇ ਜਾਂਦੇ ਜਾਂਦੇ ਬਾਰਿਸ਼ ਤੇਜ਼ ਆ ਗਈ ਤੇ ਬੱਦਲ ਬੜਾ ਸੰਘਣਾ ਸੀ। ਕਣੀਆਂ ਪੈ ਰਹੀਆਂ ਇੱਧਰ ਲੇਕਿਨ ਬਸ ਸਟਾਰਟ ਹੈ ਕਣੀਆਂ ਤੇ ਸਮਝ ਲਓ ਕਿ ਮੀਂਹ ਆ ਗਿਆ। ਆ ਵੇਖ ਲਓ ਕਿੰਨਾ ਸੰਘਣਾ ਕਾਲਾ ਬੱਦਲ ਹੈ ਕਿ ਮੀਂਹ ਪੈਣਾ ਪੈਣਾ ਬੜਾ ਹੈ। ਚੰਗਾ ਆਪਾਂ ਵਾਪਸ ਹੋ ਗਏ। 3:30 ਵਜੇ ਤੜਕੇ ਤੜਕੇ ਮੀਂਹ ਪਿਆ ਤੇ ਹਨੇਰ, ਉਹਦੇ ਨਾਲ ਦਰਖਤਾਂ ਦੀ ਹਾਲਤ। ਪਾਣੀ ਕਿੰਨਾ ਏ ਤੇਰੇ। ਕੀ ਚੱਲ ਰਿਹਾ ਹੈ? ਹੈਂ? ਆ ਕੀ ਲਿਆ ਵੀ ਚੀਜ਼? ਅਸੀਂ ਵਾਪਸ ਵੀ ਆ ਗਏ ਯਾਰ।
ਬਾਰਿਸ਼।
ਬਾਰਿਸ਼ ਆ ਗਈ ਰਸਤੇ 'ਚ ਹੀ। ਸਾਨੂੰ ਵਾਪਸ, ਹੋਰ ਕੀ, ਅੱਧੇ ਰਾਹ 'ਚ ਹੀ ਵਾਪਸ ਆ ਗਏ ਅਸੀਂ। ਵੇਖ, ਮਜ਼ੇ ਲੈ ਰਹੇ ਹੋ ਤੁਸੀਂ, ਮਜ਼ੇ। ਵੀਰ, ਤੇਰੀ ਪਾਰਟੀ ਦਾ ਕੀ ਬਣਿਆ? ਲਈ ਖਾ ਪੀ ਲਿਆ? ਮਿੰਟ ਹੀ ਲਾਇਆ ਯਾਰ। ਤੁਸੀਂ ਕੀ ਖਾਧਾ ਈ?
ਦੋ।
ਸਪਰਾਈਟ ਪੀਤੀ ਹੈ। 3:30 ਵਜੇ ਤੋਂ ਲੈ ਕੇ 5 ਵਜੇ ਤੱਕ ਸਵੇਰੇ ਅੰਮ੍ਰਿਤ ਵੇਲੇ ਬਾਰਿਸ਼ ਹੋਈ, ਨੇਰ ਤੇ ਮੀਂਹ ਬਹੁਤ ਜ਼ਿਆਦਾ ਸੀ, ਲੇਕਿਨ ਹੁਣ ਸਾਰਾ ਦਿਨ ਵਧੀਆ ਲੰਘਿਆ ਤੇ ਹੁਣ ਕਣੀਆਂ ਸਟਾਰਟ ਹੋ ਗਈਆਂ। ਮੈਂ ਦਿਖਾਨੀ ਹਾਂ, ਆ ਵੇਖ ਲਓ, ਕਣੀਆਂ ਸਟਾਰਟ ਹੋ ਗਈਆਂ। ਸਾਰਾ ਦਿਨ ਵਧੀਆ ਰਿਹਾ ਹੈ ਤੇ ਇਸ ਟਾਈਮ ਕਣੀਆਂ। ਲੋ ਜੀ, ਸਕੂਲੋਂ ਵੀ ਮੈਸੇਜ ਆ ਗਿਆ ਹੈ, ਛੁੱਟੀਆਂ ਹੋਰ ਵੱਧ ਗਈਆਂ, 3 ਸਤੰਬਰ ਤੀਕਰ ਵੱਧ ਗਈਆਂ। ਹਾਲਾਤ ਨੂੰ ਵੇਖ ਕੇ 3 ਸਤੰਬਰ ਤੀਕਰ ਛੁੱਟੀਆਂ ਵਧਾਤੀਆਂ। ਤੁਸੀਂ ਕਿਵੇਂ ਖੁਸ਼ ਹੋ? ਪੜ੍ਹਾਈ ਦਾ ਘਾਟਾ ਤੇ ਕਿੱਡਾ ਨੁਕਸਾਨ ਹੋ ਰਿਹਾ।
ਕੀ ਕਹਿਣਾ ਤੂੰ ਪੱਪੀ ਨੂੰ?
ਕੋਈ ਫਰਕ ਨਹੀਂ ਪੈਂਦਾ।
ਛੁੱਟੀਆਂ ਦਾ ਹਾਲ ਹੋ ਗਏ ਤੇ।
ਪੱਪੀ ਨੂੰ ਕੀ ਕਹਿਣਾ ਹੈ?
ਮੈਂ ਕਹਿੰਨੀ ਆ ਹੁਣ ਕੱਲ ਤੋਂ ਆਨਲਾਈਨ ਕਲਾਸਾਂ ਤਰੀਕੇ ਨਾਲ ਲਾ ਲਓ, ਸਿਲੇਬਸ ਪਿੱਛੇ ਚਲਾ ਜਾਏਗਾ।
ਉਹ ਫੋਟੋ ਆਉਣ ਲੱਗ ਪਈ ਉਹਦੇ ਚ ਦਿੰਦੀ ਹੁਣ।
ਛੁੱਟੀਆਂ ਵਧਣ ਨਾਲ ਪੜ੍ਹਾਈ ਦਾ ਕਿੱਡਾ ਨੁਕਸਾਨ ਹੋ ਰਿਹਾ।
ਕੈਮਰਾ ਆ ਜਾਂਦਾ। ਡੈਡੀ, ਸਵੇਰੇ ਮੈਨੂੰ 7:30 ਵਜੇ ਠਾ ਲਈ, 8 ਵਜੇ ਸੇਵਾ ਕਰਨ ਜਾਊਂਗੀ।
ਘਰੇ ਕਿਹੜਾ ਟਿਕਦੇ ਆ ਨਾਲੇ ਇਹ।
ਮੰਮਾ, ਸਵੇਰੇ ਡੈਡੀ 7:30 ਵਜੇ ਠਾਊਗਾ ਤੇ 8 ਵਜੇ ਸੇਵਾ ਕਰਨ।
ਕਿੱਥੇ 8 ਵਜੇ ਸੇਵਾ ਕਰਨੀ? 8 ਵਜੇ ਥੋੜ੍ਹੀ, 9 ਵਜੇ, 12 ਵਜੇ, 11 12 ਵਜੇ ਹੁੰਦੀ ਹੈ।
3 ਦਿਨ ਛੁੱਟੀਆਂ ਹੋਰ ਵੱਧ ਗਈਆਂ। ਪੜ੍ਹਦੇ ਹੀ ਨਹੀਂ ਘਰੇ, ਬਿਲਕੁਲ ਨਹੀਂ ਪੜ੍ਹਦੇ ਬੱਚੇ। ਕਾਪੀ ਕਿਤਾਬ ਨਹੀਂ ਖੋਲੀ ਇੱਕ ਦਿਨ ਵੀ ਇਹਨਾਂ ਨੇ। ਏਕਮ, ਰਾਜਮਾ ਦੀ ਸਬਜ਼ੀ ਨਾਲ ਚਾਵਲ ਖਾਣੇ ਹੈ ਕਿ ਰੋਟੀ ਖਾਣੀ ਹੈ?
ਰੋਟੀ ਖਾਣੀ ਆ?
ਨਹੀਂ ਚਾਹ।
ਚਲ ਨਹੀਂ ਨਹੀਂ, ਤੂੰ ਰੋਟੀ ਖਾ ਲੈ, ਕੋਈ ਗੱਲ ਨਹੀਂ।
ਹਾਂ ਹਾਂ, ਰੋਟੀ ਰੋਟੀ ਰੋਟੀ।
ਰੋਟੀ ਖਾਣੀ, ਚਲ ਰੋਟੀ ਬਣਾ ਲਾਂਗੇ।
ਹਾਂ।
ਵੈਸੇ ਰੋਟੀ ਬਣਾਉਣੀ ਸੀਗੀ ਕਿਉਂਕਿ ਇਹਦੇ ਡੈਡੀ ਨੇ ਵੀ ਰੋਟੀ ਖਾਣੀ ਹੈ, ਬਟ ਮੈਂ ਚਾਵਲ ਖਾਵਾਂਗੀ। ਮੈਂ ਆਪਦੇ ਵਾਸਤੇ ਚਾਵਲ ਬਣਾਵਾਂਗੀ, ਇਹਨਾਂ ਸਾਰਿਆਂ ਨੂੰ ਰੋਟੀ ਬਣਾ ਦਿੰਨੇ ਆ। ਠੀਕ ਹੈ ਭਾਈ, ਮੈਂ ਆਪਦੇ ਵਾਸਤੇ ਬਣਾ ਲਾਂਗੀ ਚਾਵਲ ਥੋੜੇ ਜਿਹੇ, ਤੁਸੀਂ ਸਾਰੇ ਰੋਟੀ ਖਾ ਲੈਣਾ। ਓਕੇ।
ਤੁਹਾਨੂੰ ਬੜੇ ਮੈਂ ਚਾਵਲ ਦਿਖਾਉਂਦੀ ਹਾਂ।
ਓਏ ਹੋਏ, ਚਾਵਲ ਨਹੀਂ ਖਾਂਦੀ, ਕਿੱਡੀ ਝੂਠੀ। ਜਿੱਧਰ ਰਾਜਮਾ ਬਣੇ ਨਾ, ਉਧਰ ਹੀ ਚੀਚੀ ਕਹੂਗੀ ਕਿ ਮੰਮੀ ਚਾਵਲ ਜ਼ਰੂਰ ਬਣਾ ਲੈਣਾ। ਜੇ ਕੜੀ ਬਣੇ ਤੇ ਵੀ ਇਹਨੇ ਕਹਿਣੀ ਮੰਮੀ ਕੜੀ ਚਾਵਲ ਬਣਾਈਏ। ਅੱਜ ਦਾ ਮੂਡ ਨਹੀਂ ਹੈ, ਚਲੋ ਕੋਈ ਗੱਲ ਨਹੀਂ, ਬਟ ਮੈਂ ਖਾਊਂਗੀ ਇੱਕ ਅੱਧਾ ਚਮਚ, ਜੇ ਖਾਣਾ ਹੋਏ ਤੇ ਖਾ ਲਈ। ਠੀਕ ਹੈ। ਕੀ ਪ੍ਰੋਬਲਮ ਹੋ ਜਾਂਦੀ ਪੁੱਤੂ ਚੀਜ਼ਾਂ ਮਿਲਦੇ ਮਿਲਦੇ ਤੁਹਾਨੂੰ ਹੈ?
ਮੈਨੂੰ ਆਹ ਚਾਹੀਦਾ ਨਹੀਂ ਆਉਂਦਾ।
ਆ ਮਿਲ ਜੂਗਾ
ਇੱਧਰ ਆ ਜਾ, ਇੱਧਰ ਉੱਥੇ ਬਹੁਤ।
20 ਵਾਲਾ।
ਯਾਰ, ਮਿਲ ਜੂਗਾ। ਕਿਵੇਂ ਲੜਦੇ ਚੀਜ਼ਾਂ ਮਿਲ, ਆਏ ਹਾਏ, ਸਾਰਾ ਕੁਝ ਮਿਲਦਾ ਹੀ, ਜਿਵੇਂ ਮਰਜ਼ੀ ਔਖੇ ਹੋਈਏ ਸੌਖੇ ਹੋਈਏ।
ਪਰ ਆਹ ਵਾਲਾ ਰੱਖ ਦੇ ਤੇ ਉਹ ਫਿਰ ਜਾਣੇ ਆ ਜਾਣਗੇ। ਇਹ ਮੈਂ ਮੰਮਾ ਨੂੰ ਦੇ ਦੂੰਗੀ। ਆ ਲਓ ਮੰਮਾ, ਮੰਮਾ ਲੈ ਲਓ।
ਵੀਰੂ ਤੁਹਾਨੂੰ ਸ਼ੀਰ ਹੋ ਗਈ ਹੈ ਨਾ? ਨਹੀਂ ਨਹੀਂ, ਤੁਸੀਂ ਰੱਖੋ, ਨਹੀਂ ਖਾਓ।
ਫਿਰ ਉਹਨੇ ਕਹਿਣਾ 10 ਰੁਪਏ ਦੀ ਚੀਜ਼ ਵੱਧ ਮਿਲੀ ਹੈ।
ਓ ਯਾਰ,
ਨਾਲੇ ਪਹਿਲੀ ਗੱਲ ਆ, ਸਵੇਰ ਦੇ ਮੈਨੂੰ ਪੈਸੇ ਮਿਲੇ ਨੀ, ਤੁਸੀਂ ਸਵੇਰ ਦੇ ਪੈਸੇ ਖਰਚ ਕਰ ਦਿਆ ਨਾਲੇ।
ਹਾਂ ਪੁੱਤ, ਇਹ ਗੱਲ ਵੀ ਵੇਖ, ਤੂੰ ਸਵੇਰ ਦੇ ਕਿੰਨੇ ਪੈਸੇ ਖਰਚ ਕਰ ਲਏ। ਰਹਿਮ ਨੇ ਵੀ, ਦੀਦੀ ਨੇ ਇੱਕ ਵਾਰੀ ਵੀ ਚੀਜ਼ ਨਹੀਂ ਲਿੱਤੀ ਹੈ ਨਾ। ਹੁਣ 10 ਰੁਪਏ ਵਾਲੀ ਚੀਜ਼ ਪਿੱਛੇ ਤੂੰ ਲੜਾਈ ਕਰੇਗਾ?
ਨਹੀਂ, ਕੋਈ ਟੈਨਸ਼ਨ ਨਹੀਂ। ਚੱਲ ਹੱਲੇ ਇਹਨੂੰ 60 ਰੁਪਏ ਪਏ ਇਹਦੇ ਕੋਲ। ਨਹੀਂ ਨਹੀਂ ਨਹੀਂ,
ਚਲੋ ਹੁਣ ਟਿਕ ਕੇ ਬਹਿ ਜਾਓ ਤੇ ਸਾਰੀਆਂ ਚੀਜ਼ਾਂ ਇੱਕੋ ਦਮ ਨਹੀਂ ਖਾਣੀਆਂ, ਠੀਕ ਹੈ? ਓਕੇ, ਚਲੋ ਹੁਣ ਉਸ ਕਮਰੇ ਚਲੋ ਆਪਣੇ, ਆ ਜਾਓ।
ਮੰਮਾ, ਜੇ ਮੈਂ ਬੱਚਿਆਂ ਨਾ ਸਕੂਲ ਲੈ ਕੇ
ਹਾਂ, ਬਰਥਡੇ ਦੀ ਗੱਲ ਕਰਾਂਗੇ ਹੁਣੇ, ਬੜੇ ਦਿਨ ਪਏ। ਉਧਰ ਆ ਜਾਣ। ਕੀ ਪ੍ਰੋਬਲਮ ਹੈ
ਮੈਂ ਝੂਲਾ ਲੈਂਦਾ
ਤੁਹਾਨੂੰ? ਟਿਕਾਣਾ ਨਹੀਂ ਹੈਗਾ
ਮੈਂ ਝੂਲਾ ਲੈਂਦਾ, ਮੈਂ ਡਿੱਗ ਗਿਆ।
ਪੁੱਤ, ਇਹ ਵੀ ਤੇ ਗੱਲ ਹੈ ਨਾ, ਤੁਸੀਂ ਡਿੱਗ ਜਾਓਗੇ, ਇਕੱਲੇ ਲੱਗੇ ਹੋਏ ਹੋ ਨਾਲੇ। ਚਲੋ ਹੁਣ ਅੰਦਰ ਚਲੋ ਕਮਰੇ 'ਚ। ਹਾਏ ਨੈਮੂ, ਆ ਜਾ ਯਾਰ ਪੁੱਤੂ। ਹਾਏ ਕਿ ਕਿੱਡੀ ਸੋਹਣੀ ਧੁੱਪ ਵੀ ਨਿਕਲ ਗਈ ਹੈ ਨਾ। ਸ਼ਾਮ ਦੇ ਵੱਜ ਗਏ ਨੇ 7 ਤੇ ਬਾਬੇ ਨੇ ਹੁਣ ਚਾਨਣ ਕਰਤਾ। ਨੈਮੂ ਪੀਸ਼, ਆ ਜਾਓ, ਆ ਜਾਓ ਅੰਦਰ ਕਮਰੇ 'ਚ ਬਈਏ ਆਪਾਂ।
ਮੈਂ ਦਾਦੀ ਕੋਲ ਖੜੀ ਹੋਈ।
ਦਾਦੀ ਤੋਂ ਤੇ ਸੁੱਤੀ ਪਈ ਏ, ਤੁਸੀਂ ਤੇ ਇਕੱਲੇ ਪੰਗੇ ਲਈ ਜਾਂਦੇ ਹੋ। ਜੇ ਟੇਬਲ ਤੋਂ ਪੈਰ ਫਿਸਲ ਗਿਆ ਤੇ ਟਿੰਡੀ ਵੱਜ ਜਾਏਗੀ ਥੱਲੇ। ਮੰਨ ਜਿਆ ਕਰੋ ਕਹਿਣਾ, ਤੁਸੀਂ ਮੇਰੀ ਲਾਡਲੀ ਬੇਟੀ ਹੋ ਨਾ। ਫਿਰ ਆ ਜਾਓ ਪਲੀਜ਼ ਪਲੀਜ਼। ਕੱਟੀ। ਰਾਤ ਦਾ ਵੇਲਾ ਹੋ ਚੱਲਿਆ ਜੀ ਤੇ ਰੋਟੀਆਂ ਪੱਕਦੀਆਂ ਪਈਆਂ,
ਸ਼ਾਰਟ ਬਣਾਉਣ ਲੌਂਗ।
ਇਹ ਵੀ ਖਾਣੀਆਂ ਪੈਣੀਆਂ। ਪਤਾ ਨਹੀਂ ਕਿਉਂ ਜਿਵੇਂ ਜਿਵੇਂ ਰਾਤ ਪੈਂਦੀ ਹੈ ਨਾ, ਪਹਿਲੇ ਹੁੰਦਾ ਸੀ ਰੋਟੀ ਖਾ ਲਓ ਤੇ ਸੌਂ ਜਾਓ, ਰੈਸਟ ਕਰੀਏ, ਸਾਰਾ ਦਿਨ ਥੱਕੇ ਹੁੰਨੇ ਆ ਤੇ ਰੈਸਟ ਕਰ ਲਈਏ। ਪਰ ਹੁਣ ਜਿਵੇਂ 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 ਰਾਤ ਪੈਂਦੀ ਹੈ ਨਾ ਤੇ ਡਰ ਜਿਹਾ ਲੱਗਦਾ ਏ ਰਾਤ ਨੂੰ ਵੇਖ ਕੇ।
ਇੱਕ ਮੀਂਹ ਸਤਾਈ ਬੈਠਾ ਹੈ, ਇੱਕ ਦੁਨੀਆ ਦੀ ਜਦੋਂ ਸੋਸ਼ਲ ਮੀਡੀਆ ਤੇ ਵੀਡੀਓਜ਼ ਕੋਈ ਵੇਖੀ ਦੀ ਨਾ ਰੋਂਦੇ ਦੀ, ਕਲਪਦੇ ਦੀ, ਕਿ ਉਹਨਾਂ ਦਾ ਕੀ ਹਾਲ ਬਣਿਆ ਪਿਆ, ਤੇ ਉਹ ਵੀਡੀਓ ਵੇਖੀਆਂ ਹੀ ਨਹੀਂ ਜਾਂਦੀਆਂ, ਮਨ ਰੋਣ ਲੱਗ ਜਾਂਦਾ, ਅੱਖਾਂ ਭਰ ਜਾਂਦੀਆਂ ਕਿ ਇਹੋ ਜਿਹਾ ਹਾਲਾਤ ਆਪਣੇ ਪੰਜਾਬ ਤੇ ਆਏ ਹੋਏ ਨੇ, ਹੈਨਾ। ਤੇ ਬਸ ਮੇਰੀ ਨਾ ਸਾਰਿਆਂ ਅੱਗੇ ਅਰਦਾਸ ਇਹੀ ਹੈ ਕਿ ਹਰ ਵੇਲੇ ਨਾ ਵਾਹਿਗੁਰੂ ਨੂੰ ਯਾਦ ਰੱਖੋ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ।
ਰਾਤ ਦਾ ਹਨੇਰਾ ਹੁਣ ਵੱਢ ਵੱਢ ਖਾਂਦਾ ਏ। ਰਾਤ ਨੂੰ ਉੱਠ ਉੱਠ ਕੇ, ਜਾਗ ਜਾਗ ਕੇ ਵੇਖੀਦਾ ਕਿਤੇ ਪਾਣੀ ਤੇ ਨਹੀਂ ਆ ਗਿਆ, ਕਿਤੇ ਮੀਂਹ ਤੇ ਨਹੀਂ ਆ ਗਿਆ।
ਆਪਾਂ ਹਰ ਵੇਲੇ ਨਾ ਗੁਰੂ ਨੂੰ ਯਾਦ ਕਰੀਦਾ, ਰੱਬ ਨੂੰ ਯਾਦ ਕਰੀਦਾ, ਪਰ ਆਪਦੇ ਮਤਲਬ ਲਈ ਯਾਦ ਕਰੀਦਾ ਕਿ ਸਾਡਾ ਕੰਮ ਚੱਲ ਜੇ, ਸਾਡੇ ਕੰਮ ਪੂਰੇ ਹੋ ਜਾਣ, ਰੱਬਾ ਅਰਦਾਸ ਬੇਨਤੀ ਤੁਹਾਡੇ ਅੱਗੇ। ਪਰ ਇਸ ਵੇਲੇ ਸਾਨੂੰ ਆਪਦੇ ਲਈ ਨਹੀਂ, ਆਪਣੇ ਪੂਰੇ ਪੰਜਾਬ ਵਾਸਤੇ, ਉਹਨਾਂ ਲੋਕਾਂ ਵਾਸਤੇ ਰੱਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਜੋ ਇਸ ਵੇਲੇ ਨੂੰ ਭੁਗਤ ਰਹੇ ਨੇ। ਇਹ ਬੜੇ ਡਰਾਵਨੇ ਦਿਨ ਨੇ। ਇਹਨਾਂ ਡਰਾਵਨਿਆਂ ਦਿਨਾਂ ਨੂੰ ਆਪਾਂ ਜਦੋਂ ਮੌਸਮ ਬਾਰਿਸ਼ ਆਵੇ ਨਾ ਖੁਸ਼ ਹੋ ਜਾਂਦੇ ਹਾਂ, ਪਰ ਇਸ ਬਾਰਿਸ਼ ਨੂੰ ਵੇਖ ਕੇ ਡਰ ਲੱਗਦਾ ਕਿਉਂਕਿ ਇਹ ਡਰਾਵਨੀ ਬਾਰਿਸ਼ ਹੈ। ਤੇ ਇਸੇ ਕਰਕੇ ਰੱਬ ਨੂੰ ਹਰ ਵੇਲੇ ਯਾਦ ਕਰੋ ਤੇ ਰੱਬ ਦਾ ਹਰ ਵੇਲੇ ਇਹੀ ਅਰਦਾਸ ਕਰਕੇ ਸ਼ੁਕਰਾਨਾ ਕਰੋ, ਰੱਬਾ ਜੋ ਸਾਨੂੰ ਦਿੱਤਾ ਹੈ ਨਾ ਬਹੁਤ ਸੋਹਣਾ ਦਿੱਤਾ ਹੈ, ਪਰ ਜੋ ਕਿਸੇ ਨਾਲ ਮਾੜਾ ਹੋ ਰਿਹਾ ਨਾ ਉਹਨਾਂ ਨੂੰ ਚੰਗੇ 'ਚ ਕਰੋ। ਸਾਡਾ ਸੋਹਣਾ ਜਿਹਾ ਪੰਜਾਬ ਫਿਰ ਤੋਂ ਹਰਿਆ ਭਰਿਆ ਹੋ ਜੇ। ਰੱਬ ਅੱਗੇ ਅਰਦਾਸ ਬੇਨਤੀ ਰੋਜ਼ ਕਰਿਆ ਕਰੋ, ਸਵੇਰੇ ਉੱਠਣ ਲੱਗੇ, ਰਾਤ ਨੂੰ ਸੌਣ ਲੱਗੇ। ਤੇ ਇਹ ਵੀ ਮੇਰੀ ਬੇਨਤੀ ਤੁਹਾਡੇ ਨਾਲ ਹੈ। ਇਸੇ ਨਾਲ ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ। ਸਤਿ ਸ਼੍ਰੀ ਅਕਾਲ ਜੀ।